ਮਹਿਸੂਸ ਭਾਜੀ ਇਹੀ ਹੁੰਦਾ ਹੈ ਕਿ ਗੁਰੂ ਸਾਹਿਬ ਨੇ ਇੰਨੀ ਬਖਸ਼ਿਸ਼ ਕੀਤੀ ਆ, ਇੰਨਾ ਗੁਣ ਪਾਏ ਨੇ ਹੱਥਾਂ 'ਚ ਕਿ ਇਹ ਲੋਕਾਂ ਨੂੰ ਇਹ ਜੋਗਾ ਕਰ ਪਾਏ, ਇਕੱਠੇ ਕਰ ਪਾਏ ਇੱਕ ਥਾਂ ਤੇ। ਤੇ ਅੱਜ ਕੱਲ੍ਹ ਇਹ ਕੰਮ ਕਰਨਾ ਬੜਾ ਮੁਸ਼ਕਿਲ ਹੈਗਾ ਭਾਜੀ। ਠੀਕ ਹੈ ਜੀ, ਕੋਈ ਇੱਕ ਦੋ ਗ੍ਰਾਹਕ ਖਲੋਤੇ ਹੋਣ ਦੁਕਾਨ ਤੇ ਤੇ ਚਲੋ ਬੰਦਾ ਕਹਿੰਦਾ ਗ੍ਰਾਹਕ ਖਲੋਤੇ ਨੇ।
ਹਾਂ ਹਾਂ
ਇੱਥੇ ਆਪਣੇ ਆਪ ਆਉਂਦੇ ਨੇ, ਪਹਿਲਾਂ ਸਾਨੂੰ ਦੇ ਦਿਓ, ਪਹਿਲਾਂ ਸਾਨੂੰ ਦੇ ਦਿਓ, ਭਾਜੀ ਦੇ ਦਿਓ, ਭਾਜੀ ਦੇ ਦਿਓ। ਤਾਂ ਉਹ ਨਾ ਮਤਲਬ ਇੱਕ ਅਲੱਗ ਲੱਗਦਾ ਕਿ ਹਾਂ ਕੁਛ ਖੱਟਿਆ ਜ਼ਿੰਦਗੀ 'ਚ। ਕਦੇ ਉਹ ਚੀਜ਼ ਨਹੀਂ ਬਾਬੇ ਤੋਂ ਮੰਗੀ ਕਿ ਨਹੀਂ ਮੈਨੂੰ ਅੱਜ ਮੈਂ ਸੌ ਰੁਪਏ ਲੈ ਰਿਹਾ ਤੇ ਮੇਰਾ ਕੰਮ ਚੱਲ ਗਿਆ ਤਾਂ ਮੈਂ ਇੱਕ ਸੌ ਵੀਹ ਦੀ ਪਲੇਟ ਕਰਦਾ, ਮੈਂ ਦੋ ਸੌ ਦੀ ਪਲੇਟ ਕਰਦਾ, ਮੇਰਾ ਕੰਮ ਤੇ ਚੱਲ ਹੀ ਗਿਆ, ਲੋਕਾਂ ਨੂੰ ਸਵਾਦ ਪੈ ਹੀ ਗਿਆ। ਭਾਈ ਇਹ ਲੋਕੀ ਨਾਲ ਖੜਦੇ ਨੇ ਨਾ ਲੋਕਾਂ ਨੂੰ, ਅਗਰ ਤੁਸੀਂ ਨਾਲ ਨਹੀਂ ਖੜੋਗੇ ਲੋਕੀ ਪਿੱਛੇ ਵੀ ਹਟ ਜਾਂਦੇ ਜੇ। ਰਾਤ ਦਾ ਸਾਨੂੰ ਕੰਮ ਗਿਆ, ਰਾਤ ਦਾ ਕਰੋ, ਠੀਕ ਹੈ। ਪਹਿਲਾਂ ਆਪਾਂ ਸਵੇਰ ਦਾ ਕੰਮ ਕਰਦੇ ਸੀ ਤੇ ਰਾਤ ਦਾ ਕੰਮ ਕਰ, ਹੁਣ ਲੋਕਾਂ ਨੇ ਰਾਤ ਦਾ ਕੰਮ ਕਿਹਾ, ਆਪਾਂ ਰਾਤ ਦੀ ਨਾਈਟ ਲਾ ਦੀ, ਦੁਪਹਿਰੀ ਤਿੰਨ ਵਜੇ ਤੋਂ ਤੇ ਰਾਤੀ ਨੌ ਵਜੇ ਤੱਕ ਕੰਮ ਕਰਤਾ।
ਅੱਛਾ, ਰਾਤ ਨੂੰ।
ਮਿਹਨਤ ਨਹੀਂ ਛੱਡਣੀ, ਜਿਵੇਂ ਲੋਕੀ ਕਹੀ ਜਾਣਗੇ, ਜਿਵੇਂ ਲੋਕਾਂ ਨੂੰ ਪਿਆਰ ਸਾਨੂੰ ਮਿਲੀ ਜਾਊਗਾ ਨਾ, ਆਪਾਂ ਕਰੀ ਜਾਂਦੇ।
Punjab ਦਾ ਸਭ ਤੋਂ ਮਸ਼ਹੂਰ ਜ਼ਾਇਕਾ ਹੈ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਲੇਕਿਨ ਇਸ ਨੂੰ ਬਣਾਉਣ ਦਾ ਢੰਗ ਬਹੁਤ ਵੱਖਰਾ ਜਿਹਾ ਹੁੰਦਾ। ਅੱਜ ਕੱਲ੍ਹ ਤੇ ਗੈਸ ਦੇ ਉੱਪਰ ਬਣਾਉਣਾ ਇਸ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ, ਲੇਕਿਨ ਜੋ ਚੁੱਲ੍ਹਿਆਂ ਦੇ ਉੱਪਰ ਬਣਦਾ ਸਾਗ ਹੈ ਜਾਂ ਜੋ ਵਧੀਆ ਅੱਜ ਕੱਲ੍ਹ ਸਾਗ ਪਿੰਡਾਂ ਦੇ ਵਿੱਚੋਂ ਮਿਲਦਾ ਹੈ, ਉਹ ਬਹੁਤ ਘੱਟ ਨਜ਼ਰ ਆਉਂਦਾ ਹੈ। ਸੋ ਅੱਜ ਤੁਹਾਨੂੰ ਇੱਕ ਅੰਮ੍ਰਿਤਸਰ ਦੀ ਐਸੀ ਮਿਹਨਤੀ ਜੋੜੀ ਕੋਲ ਲੈ ਕੇ ਆਏ ਆ, ਬਾਬਾ ਜੀ ਸਾਗ ਵਾਲੇ ਹੈ ਤੇ ਧੁੰਮਾਂ ਪਾਈਆਂ ਹੋਈਆਂ, ਕਿਉਂਕਿ ਗੁਜਰਾਤ ਤੋਂ, ਦਿੱਲੀੋਂ ਇੱਥੇ ਗਾਹਕ ਹੁਣੇ ਬੈਠੇ ਹੋਏ ਸੀਗੇ ਜਿਹੜੇ ਇੱਥੇ ਸਾਗ ਖਾਣ ਲਈ ਆਏ ਨੇ। ਅਨਲਿਮਟਿਡ ਸਾਗ ਦਿੰਦੇ ਨੇ ਸੌ ਰੁਪਏ ਦੇ ਵਿੱਚ, ਨਾਲ ਮੱਕੀ ਦੀਆਂ ਰੋਟੀਆਂ ਨੇ, ਲੱਸੀ ਹੈ, ਅਚਾਰ ਬੜਾ ਜ਼ਬਰਦਸਤ ਬਣਾਇਆ ਹੋਇਆ ਇਹਨਾਂ ਨੇ ਗੋਭੀ ਦਾ, ਗਲਗਲ ਦਾ, ਗਾਜਰਾਂ ਦਾ। ਸੋ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਇਸ ਜ਼ਾਇਕੇ ਦਾ ਆਨੰਦ ਮਾਣਨ ਲਈ, ਆਪਣੀ ਬੱਚੀ ਨੂੰ ਘਰ ਛੱਡ ਕੇ ਇੱਥੇ ਮਿਹਨਤ ਕਰਨ ਲਈ ਪਹੁੰਚਦੇ ਆ। ਸੋ ਬੜੀ ਖੂਬਸੂਰਤ ਕਹਾਣੀ ਵੀ ਹੈ ਤੇ ਇੱਕ ਮਿਹਨਤ ਦੀ ਤਸਵੀਰ ਤੁਹਾਨੂੰ ਪਹਿਲਾਂ ਦਿਖਾਊਂਗਾ ਕਿ ਇਸ ਤਰੀਕੇ ਨਾਲ ਇੱਥੇ ਲਗਾਤਾਰ ਜਿਹੜਾ ਗਾਹਕ ਆਉਂਦਾ ਜਾਂਦਾ ਰਹਿੰਦਾ, ਕਿਉਂਕਿ ਜਦੋਂ ਵੀ ਇੱਥੇ ਆ ਜਾਂਦੇ ਉਸ ਤੋਂ ਬਾਅਦ ਲਗਾਤਾਰ ਇਹਨਾਂ ਕੋਲ ਭੀੜ ਲੱਗੀ ਰਹਿੰਦੀ ਹੈ। ਉਹਦਾ ਕਾਰਨ ਹੈ ਕਿਉਂਕਿ ਇੱਕ ਤੇ ਮਿਹਨਤ ਕਰ ਰਹੇ ਨੇ, ਦੂਸਰੀ ਗੱਲ ਸਾਫ਼ ਸਫਾਈ ਜਿਹੜੀ ਬਰਕਰਾਰ ਰੱਖੀ ਹੈ, ਤੇ ਤੀਸਰੀ ਗੱਲ ਜਿਹੜਾ ਉਹ ਜ਼ਾਇਕਾ, ਜਿਹੜਾ ਇਹ ਸਵਾਦ ਹੈ, ਕਿਤੇ ਨਾ ਕਿਤੇ ਉਹਦੇ ਵਿੱਚ ਪਿਓਰਿਟੀ ਦਾ ਟੇਸਟ ਆਉਂਦਾ, ਇੱਕ ਸਵੱਛਤਾ ਦਾ ਜਿਹੜਾ ਸਵਾਦ ਆਉਂਦਾ। ਪਹਿਲਾਂ ਗੱਲਬਾਤ ਕਰਾਂਗੇ ਬਾਈ ਜੀ, ਫਤਿਹ ਦੀ ਸਾਂਝ ਪਾਈਏ ਜੀ ਸੰਗਤ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਮੇਰਾ ਨਾਂ ਜੀ ਮਨਪ੍ਰੀਤ ਸਿੰਘ ਹੈ ਜੀ।
ਬਾਈ ਜੀ ਆਪਣਾ ਨਾਮ ਦੱਸ ਦਿਓ ਪਹਿਲਾਂ। ਅੱਛਾ ਬਾਈ ਜੀ, ਕਿੱਦਾਂ ਲੱਗ ਰਿਹਾ ਜੀ ਇੱਥੇ ਮੇਲਾ ਸੰਗਤ ਦਾ ਜਿਹੜਾ ਲੱਗਦਾ ਹੈ, ਉਹ ਦੇਖ ਕੇ ਪਹਿਲਾਂ ਬਤੌਰ ਇੱਕ ਦੁਕਾਨਦਾਰ ਕੀ ਫੀਲਿੰਗ ਆਉਂਦੀ ਹੈ, ਕੀ ਮਨ ਚ ਮਹਿਸੂਸ ਹੁੰਦਾ?
ਮਹਿਸੂਸ ਭਾਜੀ ਇਹੀ ਹੁੰਦਾ ਹੈ ਕਿ ਗੁਰੂ ਸਾਹਿਬ ਨੇ ਇੰਨੀ ਬਖਸ਼ਿਸ਼ ਕੀਤੀ ਆ, ਇੰਨਾ ਗੁਣ ਪਾਏ ਨੇ ਹੱਥਾਂ 'ਚ ਕਿ ਇਹ ਲੋਕਾਂ ਨੂੰ ਇਹ ਜੋਗਾ ਕਰ ਪਾਏ, ਇਕੱਠੇ ਕਰ ਪਾਏ ਇੱਕ ਥਾਂ ਤੇ।
ਹੂੰ
ਤੇ ਅੱਜ ਕੱਲ੍ਹ ਇਹ ਕੰਮ ਕਰਨਾ ਬੜਾ ਮੁਸ਼ਕਿਲ ਹੈਗਾ ਭਾਜੀ। ਠੀਕ ਹੈ ਜੀ, ਕੋਈ ਇੱਕ ਦੋ ਗ੍ਰਾਹਕ ਖਲੋਤੇ ਹੋਣ ਦੁਕਾਨ ਤੇ ਤੇ ਚਲੋ ਬੰਦਾ ਕਹਿੰਦਾ ਗ੍ਰਾਹਕ ਖਲੋਤੇ ਨੇ।
ਹਾਂ ਹਾਂ
ਇੱਥੇ ਆਪਣੇ ਆਪ ਆਉਂਦੇ ਨੇ, ਪਹਿਲਾਂ ਸਾਨੂੰ ਦੇ ਦਿਓ, ਪਹਿਲਾਂ ਸਾਨੂੰ ਦੇ ਦਿਓ, ਭਾਜੀ ਦੇ ਦਿਓ, ਭਾਜੀ ਦੇ ਦਿਓ। ਤਾਂ ਉਹ ਨਾ ਮਤਲਬ ਇੱਕ ਅਲੱਗ ਲੱਗਦਾ ਕਿ ਹਾਂ ਕੁਛ ਖੱਟਿਆ ਜ਼ਿੰਦਗੀ 'ਚ, ਕਿ ਪ੍ਰਾਊਡ ਫੀਲ ਹੁੰਦਾ ਕਿ ਚਲੋ ਜੀ ਗੁਰੂ ਸਾਹਿਬ ਨੇ ਬਖਸ਼ਿਸ਼ ਇਹ ਸੇਵਾ ਸਾਡੇ ਵੱਲ ਪਾਈ ਆ ਕਿ ਲੋਕਾਂ ਨੂੰ ਵਧੀਆ ਖਵਾ ਰਹੇ ਆ, ਲੋਕਾਂ ਦੇ ਬੱਚਿਆਂ ਨੂੰ ਵਧੀਆ ਖਵਾ ਰਹੇ ਆ।
ਅੱਛਾ ਅੱਛਾ
ਕਿਸੇ ਚੀਜ਼ ਦਾ ਮਲਾਲ ਨਹੀਂ ਹੈਗਾ ਕਿ ਇਹ ਚੀਜ਼ ਮਾੜੀ ਹੈਗੀ ਹੈ, ਕਿਸੇ ਦਾ ਬੱਚਾ ਖਾਊਗਾ, ਕਿਸੇ ਦਾ ਬਜ਼ੁਰਗ ਖਾਊਗਾ, ਉਹਨੂੰ ਕੋਈ ਬਿਮਾਰੀ ਹੋਊਗੀ ਜਾਂ ਕੋਈ ਪਰੇਸ਼ਾਨੀ ਹੋਊਗੀ।
ਇਹ ਬੜੀ ਖੁਸ਼ੀ ਲੱਗਦੀ, ਲੋਕੀ ਘਰੇ ਲੈ ਕੇ ਜਾਂਦੇ ਸਮਾਨ ਨਾ, ਤੇ ਬੜਾ ਵਧੀਆ ਲੱਗਦਾ।
ਅੱਛਾ, ਇੱਥੇ ਗੁਜਰਾਤੀ ਪਰਿਵਾਰ ਬੈਠਾ ਸੀਗਾ, ਉਹ ਗੁਜਰਾਤ ਨੂੰ ਨਿੰਦ ਕੇ ਕਹਿੰਦੇ ਛੱਬੀ ਸਾਲ ਹੋ ਗਏ ਆ, ਉੱਥੇ ਵੀ ਨਹੀਂ ਕਦੀ ਇਹੋ ਜਿਹੀ ਚੀਜ਼ ਖਾਧੀ। ਉਹ ਦਿੱਲੀੋਂ ਪਰਿਵਾਰ ਆਇਆ, ਉਹ ਕਹਿੰਦੇ ਕਹਿੰਦੇ ਵੀ ਯਾਰ ਪਤਾ ਨਹੀਂ ਬੜੀ ਜਗ੍ਹਾ ਹੋਟਲਾਂ 'ਚ ਖਾ ਕੇ ਦੇਖ ਲਿਆ, ਤਿੰਨ ਤਿੰਨ ਸੌ ਚਾਰ ਚਾਰ ਸੌ ਰੁਪਏ ਥਾਲੀ, ਤੇ ਇੱਥੇ ਸੌ ਰੁਪਏ ਦੇ ਵਿੱਚ ਅਨਲਿਮਟਿਡ ਦੇਈ ਜਾ ਰਹੇ ਆ ਤੇ ਤਾਂ ਵੀ ਉਹ ਸਵਾਦ ਨਹੀਂ। ਤੇ ਇਹ ਕਿੱਥੋਂ ਮਤਲਬ ਵੱਖਰਾ ਕੀ ਹੈ, ਅ, ਜਿਹੜਾ ਸਵਾਦ ਕਿੱਦਾਂ ਇੰਨਾ ਵੱਖਰਾ ਜਿਹਾ ਬਣ ਜਾਂਦਾ?
ਇਹ ਮੈਂ ਤੁਹਾਨੂੰ ਦੱਸਾਂ, ਇਹ ਮੈਨੂੰ ਆਪ ਨਹੀਂ ਪਤਾ ਕਿਹੜਾ ਸਵਾਦ।
ਅੱਛਾ,
ਇਹ ਜਿਵੇਂ ਲੋਕ ਮਤਲਬ ਆਮ ਚੀਜ਼ ਆਪਾਂ ਬਣਾਉਂਦੇ ਆ ਨਾ, ਇਹ ਆਪਾਂ ਉਵੇਂ ਬਣਾਉਂਦੇ ਆ, ਠੀਕ ਹੈ ਜੀ। ਇਹ ਆਪਾਂ ਉਵੇਂ ਬਣਾਉਂਦੇ ਆ, ਮੇਰੀ ਨਾਲ ਦੀ ਬਣਾਉਂਦੀ ਆ, ਠੀਕ ਹੈ, ਮਿਲ ਜੁਲ ਕੇ ਬਣਾਉਂਦੇ ਆ। ਬਸ ਅਸੀਂ ਵੱਡੇ ਵੀਰ ਤੁਸੀਂ ਇਹ ਦੱਸ, ਤੁਹਾਨੂੰ ਸੱਚੀ ਦੱਸਾਂ, ਰਿਐਲਿਟੀ ਦੱਸਾਂ, ਤੇ ਕਦੇ ਲਾਲਚ ਨਹੀਂ ਕੀਤਾ, ਕਦੇ ਉਹ ਚੀਜ਼ ਨਹੀਂ ਬਾਬੇ ਤੋਂ ਮੰਗੀ ਕਿ ਨਹੀਂ ਮੈਨੂੰ ਅੱਜ ਮੈਂ ਸੌ ਰੁਪਏ ਲੈ ਰਿਹਾ ਤੇ ਮੇਰਾ ਕੰਮ ਚੱਲ ਗਿਆ ਤਾਂ ਮੈਂ ਇੱਕ ਸੌ ਵੀਹ ਦੀ ਪਲੇਟ ਕਰਦਾ, ਮੈਂ ਦੋ ਸੌ ਦੀ ਪਲੇਟ ਕਰਦਾ, ਮੇਰਾ ਕੰਮ ਤੇ ਚੱਲ ਹੀ ਗਿਆ, ਲੋਕਾਂ ਨੂੰ ਸਵਾਦ ਪੈ ਹੀ ਗਿਆ।
ਲਾਲਚ ਨਹੀਂ। ਹੂੰ
ਭਾਈ ਇਹ ਲੋਕੀ ਨਾਲ ਖੜਦੇ ਨੇ ਨਾ, ਲੋਕਾਂ ਨੂੰ ਅਗਰ ਤੁਸੀਂ ਨਾਲ ਨਹੀਂ ਖੜੋਗੇ ਲੋਕੀ ਪਿੱਛੇ ਵੀ ਹਟ ਜਾਂਦੇ ਜੇ।
ਹੂੰ ਹੂੰ
ਆਪਣੇ ਪੰਜਾਬ 'ਚ ਇਹ ਹੁੰਦਾ, ਠੀਕ ਹੈ ਜੀ, ਇਹ ਪੰਜਾਬ 'ਚ ਹੁੰਦਾ ਇਹ ਨਾ, ਬਸ ਆਪਾਂ ਥੋੜ੍ਹੇ ਜਿਹੇ ਪੈਸਿਆਂ ਚੱਕਰ 'ਚ ਆਪਾਂ ਲਾਲਚ ਕਰ ਬੈਠੇ ਆ ਤੇ ਉਹ ਕੰਮ ਹੋ ਜਾਂਦਾ ਸਾਡਾ ਮਾੜਾ। ਤੇ ਬਸ ਆਪਾਂ ਲਾਲਚ ਨਹੀਂ ਕੀਤਾ, ਨੀਤ ਨਹੀਂ ਮਾੜੀ ਕੀਤੀ, ਜੋ ਰੱਬ ਦੇਈ ਗਿਆ ਜਿਵੇਂ ਦੇਈ ਗਿਆ, ਬਸ ਕੰਮ ਚੱਲੀ ਗਿਆ ਆਪਣਾ।
ਹੂੰ ਹੂੰ ਅੱਛਾ, ਅੱਗੇ ਅੱਗੇ ਦੇ ਵੀ ਸੁਪਨੇ ਕੀ ਸਜਾਏ ਹੋਏ ਆ? ਜਿਵੇਂ ਹੁਣ ਸਟਾਲ ਲਗਾਇਆ, ਇਸ ਤੋਂ ਬਾਅਦ ਦਾ ਕੀ ਮਨ ਚ ਇੱਕ ਮੈਪ ਬਣਾਇਆ, ਕੀ ਸੋਚਿਆ ਹੋਇਆ, ਕਿੱਥੇ ਤੱਕ ਜਾਣਾ ਹੈ ਜੀ?
ਹਾਂਜੀ, ਇਹ ਜਿੱਥੇ ਤੱਕ ਗੁਰੂ ਸਾਹਿਬ ਲੈ ਜਾਣਗੇ, ਆਪਾਂ ਮਿਹਨਤ ਨਹੀਂ ਛੱਡਣੀ, ਮਿਹਨਤ ਲੱਗੇ ਹੋਏ ਆ, ਭਾਵੇਂ ਗਰਮੀ ਹੋਏ, ਸਿਆਲ ਹੋਏ, ਧੁੱਪ ਹੋਏ। ਹੁਣ ਵੇਖੋ ਲੋਕਾਂ ਨੇ ਆਹ ਡੱਬਾ ਪੁੱਛ ਲੈ ਕਿਹੜਾ ਲੈਣਾ, ਲੋਕਾਂ ਨੇ ਹੁਣ ਕੀ ਕਹਿੰਦੇ ਨੇ ਰਾਤ ਦਾ ਸਾਨੂੰ ਕੰਮ ਕਿਹਾ ਰਾਤ ਦਾ ਕਰੋ, ਠੀਕ ਹੈ।
ਹੂੰ ਹੂੰ
ਪਹਿਲਾਂ ਆਪਾਂ ਸਵੇਰ ਦਾ ਕੰਮ ਕਰਦੇ ਸੀ ਤੇ ਰਾਤ ਦਾ ਕੰਮ ਕਰ, ਹੁਣ ਲੋਕਾਂ ਨੇ ਰਾਤ ਦਾ ਕੰਮ ਕਿਹਾ, ਆਪਾਂ ਰਾਤ ਦੀ ਨਾਈਟ ਲਾ ਦੀ, ਦੁਪਹਿਰੀ ਤਿੰਨ ਵਜੇ ਤੋਂ ਤੇ ਰਾਤੀ ਨੌ ਵਜੇ ਤੱਕ ਕੰਮ ਕਰਤਾ।
ਅੱਛਾ, ਰਾਤ ਨੂੰ।
ਮਿਹਨਤ ਨਹੀਂ ਛੱਡਣੀ, ਜਿਵੇਂ ਲੋਕੀ ਕਹੀ ਜਾਣਗੇ, ਜਿਵੇਂ ਲੋਕਾਂ ਨੂੰ ਪਿਆਰ ਸਾਨੂੰ ਮਿਲੀ ਜਾਊਗਾ ਨਾ, ਆਪਾਂ ਕਰੀ ਜਾਂਦੇ।
ਮਾੜੇ ਦਿਨ ਵੀ ਦੇਖੇ ਆ ਬਾਈ?
ਬਹੁਤ ਭਾਜੀ ਮੈਂ ਕਹਿੰਦਾ ਬੇਅੰਤ ਦੇਖੇ ਉਹ ਤੇ ਜਿੰਨੇ ਵੇਖੇ ਆ ਉਹ ਤੋਂ ਚੰਗੇ ਰੱਬ ਨੇ ਕਰਤੇ ਆ, ਕੋਈ ਗੱਲ ਹੀ ਨਹੀਂ।
ਕੀ ਬਾਤ।
ਉਹ ਉਹ ਤੇ ਵੇਖੋ ਭਰੋਸਾ ਨਹੀਂ ਛੱਡਣਾ ਚਾਹੀਦਾ ਹੈ ਨਾ, ਜਿਹਨੂੰ ਆਪਾਂ ਮੰਨਦੇ ਆ ਨਾ, ਜਿਹਨੂੰ ਰੱਬ ਨੂੰ ਮੰਨਦੇ ਆਏ ਆ, ਜਿਹਨੂੰ ਵੀ ਮੰਨਦੇ ਆ ਆਪਾਂ, ਜਿਹੜੇ ਆਪਾਂ ਧਰਮ 'ਚ ਹੋ ਗਏ ਆ, ਜਿਹੜੇ ਹੈਗੇ ਆ, ਜੇ ਰੱਬ ਨੇ ਸਾਨੂੰ ਕੋਈ ਸੋਚ ਸਮਝ ਕੇ ਭੇਜਿਆ, ਜੇ ਉਹ ਚਾਹੁੰਦਾ ਕਿ ਮੈਂ ਦੂਜੇ ਧਰਮ ਦਾ ਵਾਂ, ਮੈਂ ਦੂਜੇ 'ਚ ਪੈਦਾ ਹੁੰਦਾ, ਮੈਂ ਕਿਸੇ ਹੋਰ 'ਚ ਜਾਂਦਾ, ਜੇ ਉਹਨੇ ਜੇ ਚਾਹਿਆ ਆਪਣੀ ਉਹਦੇ ਨਾਲ ਸੋਚ ਸਮਝ ਕੇ ਮੈਨੂੰ ਭੇਜਿਆ ਨਾ, ਤੇ ਮੈਂ ਉਹ 'ਤੇ ਭਰੋਸਾ ਕਰੂੰਗਾ।
ਹੂੰ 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 ਸੁਨੇਹਾ ਤੇ ਸ਼ਾਇਦ ਗੁਰੂ ਮਹਾਰਾਜ ਦੇ ਨਾਲ ਨਾਲ ਹਰੇਕ ਵਿਅਕਤੀ ਦਾ, ਇਨਸਾਨੀਅਤ ਦਾ ਵੀ ਇਹੀ ਹੈ ਕਿ ਕਿਰਤ ਕਰੀਏ, ਕਿਸੇ ਦਾ ਮਾੜਾ ਨਾ ਕਰੀਏ, ਹਨਾ? ਉਹੀ ਨੀਤ ਰੱਖਣੀ ਚਾਹੀਦੀ ਹੈ।
ਬਸ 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 ਬਿਲਕੁਲ ਭਾਜੀ, ਉਹੀ ਨੀਤ ਰੱਖਣੀ ਹੈ। ਦੇਖੋ ਇਹ ਕਿਰਤ 'ਚ ਕੀ ਹੁੰਦਾ ਨਾ, ਸਭ ਤੋਂ ਜ਼ਿਆਦਾ ਇਹਦਾ ਹੁੰਦਾ ਲਾਲਚ, ਠੀਕ ਹੈ।
ਹੂੰ
ਲਾਲਚ ਨਾ ਕਰੀਏ, ਲੋਕਾਂ ਨੂੰ ਚੰਗੀ ਚੀਜ਼ ਖਵਾਈਏ, ਕਿਸੇ ਨੂੰ ਪਰੇਸ਼ਾਨੀ ਨਾ ਹੋਏ, ਤੇ ਮਾੜਾ ਸੌਦਾ ਨਹੀਂ ਵਰਤਣਾ ਭਾਜੀ।
ਹੂੰ
ਹੁਣ ਮੈਂ ਤੁਸੀਂ ਵੇਖੋਗੇ ਨਾ, ਮੈਂ ਕਿ ਆ ਵੇਖਿਓ ਮਾਟਾ, ਮੈਂ ਪੈਕਟ ਵਾਲਾ ਹੀ ਸਮਾਨ ਯੂਜ਼ ਕਰਦਾ ਹਰਾ ਕਿਸਾਨ, ਹਾਂ ਮਤਲਬ ਹਰ ਕੋਈ ਮੈਂ ਬ੍ਰਾਂਡ ਯੂਜ਼ ਕਰਦਾ, ਮੈਂ ਕੋਈ ਮਾੜੀ ਚੀਜ਼ ਯੂਜ਼ ਨਹੀਂ ਕਰਦਾ।
ਹੂੰ ਅੱਛਾ, ਕਿਸਾਨ ਦਾ ਆਟਾ ਹੋ ਗਿਆ, ਹਾਂ, ਮੱਕੀ ਮਾੜੀ ਜੀ। ਅੱਛਾ, ਸਾਗ ਅੱਜ ਕੱਲ ਸਪਰੇਆਂ ਸਪਰੂਆਂ ਵੀ ਹੁੰਦੀਆਂ, ਉਹ ਸਾਗ ਫਿਰ ਕਿੱਦਾਂ ਮੰਗਾਉਂਦੇ ਹੋ, ਕਿੱਥੋਂ?
ਕਿ ਭਾਜੀ ਵੇਖੋ ਸਾਗ ਨਾਲ ਆਪਾਂ ਮੰਡੀ ਦਾ ਲੈਂਦੇ ਨਹੀਂ ਹੈਗੇ, ਸਾ ਨਾ ਨਾ ਸਾਡਾ ਨਾ ਮੇਰੀ ਪੈਲੀ ਆ, ਨਾ ਮੇਰਾ ਕੋਈ ਇਹੋ ਜਿਹਾ ਕੋਈ ਸਿਸਟਮ ਹੈਗਾ, ਪਰ ਬੰਦੇ ਆਪਾਂ ਇਹੋ ਜਿਹਾ ਆਪਾਂ ਜ਼ਿੰਮੇਦਾਰ ਬੰਦੇ ਰੱਖੇ ਹੋਏ ਨੇ ਜੋ ਸਾਗ ਸ਼ਾਮ ਨੂੰ ਮੇਰੇ ਘਰੇ ਪਹੁੰਚਾਉਂਦੇ ਨੇ, ਠੀਕ ਹੈ।
ਮੰਡੀ ਵਾਲਾ ਨਹੀਂ ਲੈਂਦੇ? ਹਾਂ। ਹੂੰ ਅੱਛਾ, ਕਿਆ ਬਾਤ ਹੈ।
ਕਿਉਂਕਿ ਆਪਾਂ ਕੰਮ ਕਰਨਾ ਤੇ ਆਪਾਂ ਕਰਨਾ ਰੀਝ ਨਾਲ ਵਧੀਆ ਕਰੇ ਕੰਮ ਕਰਨਾ ਸਾਰਾ ਭਾਜੀ।
ਤੇ ਘਿਓ ਵਗੈਰਾ, ਦੇਸੀ ਘਿਓ ਵਗੈਰਾ ਉਹ ਵੀ ਹੁੰਦਾ ਨਾਲ?
ਉਹ ਦੇਖੋ ਡੇਅਰੀ ਤੇ ਲੈਂਦੇ ਆਪਾਂ, ਠੀਕ ਹੈ।
ਹੂੰ।
ਬਾਕੀ ਜੋ ਮੱਖਣ ਹੁੰਦਾ ਉਹ ਆਪ ਮੈਂ ਕਰੀਮ ਲੈ ਕੇ ਨਾ ਆਪ ਕਰਦੇ ਹਾਂ ਮੱਖਣ, ਹਾਂ ਮੱਖਣ ਆਪ, ਲੱਸੀ ਆਪਣੀ ਆ, ਅਚਾਰ ਆਪਣਾ, ਚਟਨੀ ਆਪਣੀ ਆ, ਉਹ ਜਿੰਨਾ ਹੋ ਸਕਦਾ ਸਾਫ਼ ਸਫਾਈ ਨਾਲ ਆਪਾਂ ਉਹ ਚੀਜ਼ ਦਾ ਕਰਦੇ ਹਾਂ।
ਅੱਛਾ, ਆਪ ਨੂੰ। ਅੱਛਾ ਬਾਈ ਜੀ, ਪਰਿਵਾਰ ਚ ਕੌਣ ਕੌਣ ਆਪਣੇ?
ਪਰਿਵਾਰ 'ਚ ਅਸੀਂ ਦੋ ਜੀ ਇੱਥੇ ਖਲੋਤੇ ਹੋਏ ਆ, ਇੱਕ ਜੀ ਸਾਡਾ ਘਰ ਆ, ਸੱਤ ਸਾਲ ਦੀ ਗੁੜੀਆ ਮੇਰੀ, ਬਸ ਉਹ ਘਰੇ ਆ।
ਅੱਛਾ ਅੱਛਾ, ਗੁੜੀਆ ਇਕੱਲੀ ਘਰ?
ਹਾਂਜੀ ਹਾਂਜੀ, ਗੁੜੀਆ ਘਰ ਇਕੱਲੀ
ਤੇ ਫਿਰ ਕਿੱਦਾਂ ਉਹ ਸਾਰਾ ਦਿਨ ਕਿੱਦਾਂ ਕੱਢਦੀ ਹੈ ਸਕੂਲ?
ਉਹ।